ਕਿਉਂਕਿ ਇੱਕ ਇਨਸਾਨ ਇਹ ਸੋਚਦਾ ਵੀ ਜਿਵੇਂ ਦੀ ਮੈਂ ਲਾਈਫ ਪਲਾਨ ਕਰੀ ਸੀ ਉਵੇਂ ਦੀ ਹੀ ਚੱਲਣੀ ਚਾਹੀਦੀ ਹੈ।
ਕੀ ਬਾਤ ਹੈ।
ਬਸ ਜਿਹੜੀ ਲਾਈਫ ਪ੍ਰਮਾਤਮਾ ਨੇ ਸਾਡੇ According ਨਹੀਂ ਚਲਾਉਣੀ ਸ੍ਰਿਸ਼ਟੀ, ਅਸੀਂ ਉਹਦੇ According ਆਪਣੇ ਆਪ ਨੂੰ ਫਿੱਟ ਕਰਨਾ। ਹੁਣ ਉਹਦੇ ਵਿੱਚ ਕੀ ਹੈ, ਮੰਨ ਲਓ ਮੈਂ ਇੱਕ ਐਗਜ਼ਾਮਪਲ ਦਿੰਦਾ, ਕਿਸੇ ਦਾ ਜਵਾਨ ਪੁੱਤ ਦੁਨੀਆ ਤੋਂ ਚਲੇ ਗਿਆ, ਹੁਣ ਉਹਨੂੰ ਮੈਂ ਕੀ ਕਾਉਂਸਲਿੰਗ ਕਰੂੰਗਾ, ਮੈਂ ਉਹਨੂੰ ਕੀ ਕਹੂੰਗਾ ਵੀ ਯਾਰ ਚਲੇ ਗਿਆ ਹੁਣ ਕੀ ਭਾਣਾ, ਆਪਾਂ ਅਫਸੋਸ ਮਨਾ ਸਕਦੇ ਹਾਂ, ਜਾਂਦਾ ਵੀ ਹੈ ਦੁਨੀਆ ਦਾ, ਉਹਦੇ ਮਗਰ ਮਗਰ ਮਾਪੇ ਡਿਪਰੈਸ਼ਨ 'ਚ ਜਾ ਕੇ ਦਵਾਈਆਂ ਖਾਂਦੇ ਖਾਂਦੇ ਉਹ ਵੀ ਚਲੇ ਜਾਂਦੇ ਆ। ਤੇ ਇਹਦੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਕਹਿੰਦੇ, ਸਮਝਾਉਂਦੇ ਆ, ਮਹਾਰਾਜ ਕਹਿੰਦੇ ਆ ਭਾਈ ਤੁਸੀਂ ਨਾ ਜਿਹੜਾ ਔਲਾਦ ਆਈ ਹੈ ਤੇ ਤੁਸੀਂ ਉਸ ਔਲਾਦ, ਜ਼ਿਆਦਾਤਰ ਕਈਆਂ ਦੇ ਜਵਾਨ ਪੁੱਤ ਜਾਂਦੇ ਨੇ ਤੇ ਉਹ ਬੜਾ ਸਟ੍ਰੈਸ 'ਚ ਰਹਿੰਦੇ, ਜਾਂ ਜਿਨ੍ਹਾਂ ਦੇ ਪੁੱਤ ਨਹੀਂ ਹੋ ਰਿਹਾ, ਕੁੜੀਆਂ ਹੀ ਕੁੜੀਆਂ ਹੋ ਰਹੀਆਂ ਨੇ, ਉਹਦੇ ਲਈ ਇੱਕ ਪ੍ਰੋਪਰ ਐਗਜ਼ਾਮਪਲ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਅੰਤ ਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ। ਕਹਿੰਦੇ ਤੁਸੀਂ ਮੁੰਡਾ ਮੁੰਡਾ ਕਰੀ ਜਾਂਦੇ ਹੋ, ਮੌਕੇ ਤੇ ਤੁਹਾਨੂੰ ਮੌਤ ਆ ਗਈ, ਥੋੜਾ ਧਿਆਨ ਉਹ ਚ ਰਹਿ ਗਿਆ। ਸੂਕਰ ਜੂਨ ਵਲ ਵਲ ਔਤਰੈ, ਕਹਿੰਦੇ ਅਗਲੇ ਕਈ ਜਨਮ ਫਿਰ ਸੂਅਰ ਦੇ ਬਣ ਕੇ ਨਿਕਲਣਾ ਤੁਸੀਂ।
ਕੀ ਬਾਤ।
ਇਹਦਾ ਮਤਲਬ ਵੀ ਜਦੋਂ ਅਸੀਂ ਮਰਨਾ ਸੀ ਅੱਗੇ ਮਿਲਣਾ ਨਹੀਂ ਜਿਹੜੇ ਸਾਡੇ ਚਲੇ ਗਏ। We are not going to connect with them any more in future life, ਵੀ ਜਿਹੜੇ ਦੁਨੀਆ ਤੋਂ ਚਲੇ ਗਏ। It means ਇੱਥੇ ਜਿਹੜਾ ਜਨਮ ਹੈ ਇੱਥੇ ਤੱਕ ਹੀ ਸੀਮਤ।